UK ਦੇ ਵਿੱਚ ਜਿਹਨਾਂ ਸਟੂਡੈਂਟਾਂ ਤੇ ਯੂਨੀਵਰਸਿਟੀ ਇਨਕੁਆਇਰੀ ਬਿਠਾ ਦਿੰਦੀ ਆ, ਪਲੈਗਰਿਜ਼ਮ ਦਾ ਇਸ਼ੂ ਕੱਢ ਦਿੰਦੀ ਆ ਜਾਂ ਕੁਝ ਵੀ, ਬਾਈ ਡਰਿਆ ਨਾ ਕਰੋ ਯਾਰ। ਬਹੁਤ ਸਾਰੇ ਜਾਣੇ ਸੈਸ਼ਨ ਦੇ ਵਿੱਚ ਆਉਂਦੇ ਆ ਕਾਲ ਬੁੱਕ ਕਰਕੇ, ਡਰੇ ਹੋਏ ਹੁੰਦੇ ਆ, ਘਬਰਾ ਜਾਂਦੇ ਆ ਵਿਚਾਰੇ, ਮਨੋਬਲ ਟੁੱਟਿਆ ਹੁੰਦਾ ਜਮਾਂ ਹੀ, ਐ ਮਤਲਬ ਵੀ ਵਿਚਾਰੇ ਸਾਹ ਨਿਕਲੇ ਹੁੰਦੇ ਆ। ਤਾਂ ਡਰੋ ਨਾ ਬਾਈ, ਲਾਈਫ ਨਹੀਂ ਖਤਮ ਹੁੰਦੀ। ਜੇ ਤੁਹਾਨੂੰ ਉਹਨਾਂ ਨੇ ਬੁਲਾਇਆ, ਇਨਕੁਆਇਰੀ ਤੁਹਾਡੇ ਤੇ ਖੁੱਲੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੁਹਾਡੇ ਕੋਲੇ ਮੌਕਾ ਹੁੰਦਾ ਆਪਣੇ ਆਪ ਨੂੰ ਪ੍ਰੂਵ ਕਰਨ ਦਾ। ਸਾਡੇ ਨਾਲ ਵਾਧੂ ਹੋਈਆਂ ਯਾਰ ਜਦ ਅਸੀਂ ਪੜ੍ਹਦੇ ਤੇ ਪੰਜਾਬ ਦੇ ਵਿੱਚ, ਇਹ ਤਾਂ UK ਆ, ਫੇਰ ਕੋਈ ਕਿੱਡੀ ਗੱਲ ਆ। ਸਾਡੇ ਨਾਲ ਉੱਥੇ ਪੁਲਿਸ ਨੇ ਲਾਠੀ ਚਾਰਜ ਵੀ ਕਰੇ, ਸਾਡੇ ਰੋਲ ਨੰਬਰ ਵੀ ਦੱਬੇ ਗਏ, ਦਿੱਤੇ ਨਹੀਂ ਗਏ, ਠੀਕ ਆ, ਨਾਮ ਕੱਟਣ ਦੀਆਂ ਧਮਕੀਆਂ, ਪਤਾ ਨਹੀਂ ਕਿੰਨਾ ਕੁਝ ਟਾਂਟੇ ਹੋਏ ਉੱਥੇ ਜਦੋਂ ਯੂਨੀਵਰਸਿਟੀਆਂ ਪੜ੍ਹਦੇ ਹੁੰਦੇ ਸੀਗੇ, ਧਰਨੇ ਲਾਉਣੇ, ਬੁਰੇ ਹਾਲ, ਹਨਾ। ਸੋ ਉਹ ਚੀਜ਼ਾਂ ਤਾਂ ਬਹੁਤ ਵੱਡੀਆਂ ਨੇ ਯਾਰ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਗੱਲ ਕਰਦੇ ਹੋ। ਇੱਥੇ ਤਾਂ ਕੋਈ ਤੁਹਾਨੂੰ ਰਾਈਟਸ ਬਹੁਤ ਨੇ ਤੁਹਾਡੇ, ਕੋਈ ਊਂ ਹੀ ਨਹੀਂ ਟੱਚ ਕਰ ਸਕਦਾ, ਕੋਈ ਤੁਹਾਨੂੰ ਕੁਝ ਕਹਿ ਨਹੀਂ ਸਕਦਾ ਹੈਗਾ। ਆਪਣਾ ਪੱਖ ਰੱਖੋ ਵਧੀਆ ਤਰੀਕੇ ਨਾਲ, ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰੋ ਉਸ ਚੀਜ਼ ਨੂੰ। ਜੇ ਗਲਤੀ ਵੀ ਆ ਤਾਂ ਗਲਤੀ ਢੱਕਣ ਦੇ ਜਾਂ ਗਲਤੀ ਮੰਨ ਕੇ ਸੁਧਾਰਨ ਦੇ ਬਹੁਤ ਸਾਰੇ ਉਪਾਅ ਹੁੰਦੇ ਆ, ਠੀਕ ਹੈ। ਹੁਣ ਮੈਂ ਵੀਡੀਓ ਪਾਈ ਉਹ ਸੀਗੀ, ਬਾਈ ਸੀਗਾ, ਮੈਂ ਨਾਮ ਨਹੀਂ ਉਹਦਾ ਡਿਸਕਲੋਜ਼ ਕਰਦਾ। ਪਹਿਲਾਂ ਕੁੜੀਆਂ ਵੀ ਬਹੁਤ ਸੀਗੀਆਂ, ਮੈਂ ਉਹ ਖਾਸ ਇੱਕ ਦੋ ਸੀਗੀ ਬਾਸਪਾ ਯੂਨੀਵਰਸਿਟੀ ਤੇ ਫਿਰ ਆਪਣਾ ਡਰਬੀ ਦੇ ਸੀਗੇ ਇੱਕ ਦੋ ਕੁੜੀਆਂ, ਉਹਨਾਂ ਦੇ ਮੁੱਦੇ ਬਹੁਤ ਅੜੇ ਹੋਏ ਸੀਗੇ, ਉਹਨਾਂ ਤੇ ਕੇਸ ਪਏ ਹੋਏ ਸੀਗੇ, ਆਪਾਂ ਕਢਵਾਏ ਉਹ ਵੀ, ਹਨਾ। ਤੇ ਹਾਲੀ ਦਾ ਜਿਹੜਾ ਕੇਸ ਸੀਗਾ, ਮੈਂ ਵੀਡੀਓ ਪਾਈ ਹੈ ਜਿਹੜੇ ਬਾਈ ਦੀ ਬਲਰ ਕਰਕੇ, ਤੇ ਉਹ ਬਾਈ ਦਾ ਵੀ ਇਹੀ ਕੇਸ ਸੀਗਾ, ਉਹਨੇ AI use ਕਰਿਆ ਹੋਇਆ ਸੀਗਾ, ਉਹਦੇ ਤੇ ਪਰਚਾ ਪੈ ਗਿਆ ਤੇ ਉਹਦਾ ਮਤਲਬ ਜੇ ਪ੍ਰੂਵ ਹੋ ਜਾਂਦਾ ਉਹਦਾ ਨਾਮ ਕੱਟ ਦੇਣਾ ਸੀਗਾ, ਡਿਗਰੀ ਚੋਂ ਫੇਲ ਹੋ ਜਾਣਾ ਸੀ ਮੁੰਡੇ ਨੇ, ਸਾਰੀ ਜ਼ਿੰਦਗੀ ਰੁਲਦੀ ਸੀ ਉਸ ਚੀਜ਼ ਨੂੰ ਲੈ ਕੇ, ਇਨਕੁਆਇਰੀ ਬੈਠੀ ਹੋਈ ਸੀ। ਤੇ ਉਹ ਉਮਰਾਂ ਘੱਟ ਹੁੰਦੀਆਂ ਨੇ ਤੁਹਾਡੀਆਂ, ਮੈਂ ਸਮਝਦਾ ਜਦੋਂ ਅਸੀਂ ਵੀ ਨਿੱਕੀ ਉਮਰੇ ਹੁੰਦੇ ਸੀਗੇ ਘਬਰਾ ਅਸੀਂ ਵੀ ਜਾਂਦੇ ਸੀਗੇ, ਪਰ ਇੰਨਾ ਨਹੀਂ ਵੀ ਨਹੀਂ ਘਬਰਾਉਣਾ ਚਾਹੀਦਾ, ਠੀਕ ਹੈ। ਤੇ ਤੁਸੀਂ ਰਾਬਤਾ ਜਦੋਂ ਕਰਦੇ ਹੋ, ਮੈਂ ਤੁਹਾਨੂੰ ਤਾਂ ਪਹਿਲੀ ਗੱਲ ਇਹੀ ਕਹਿਣਾ ਹੁੰਦਾ ਕਿ ਟੈਨਸ਼ਨ ਨਹੀਂ ਲੈਣੀ ਹੈਗੀ, ਇਹ ਚੀਜ਼ ਨੂੰ ਸੌਰਟ ਕਰਾਂਗੇ, ਤਰੀਕੇ ਨਾਲ ਸੌਰਟ ਕਰਾਂਗੇ। ਫਿਰ ਉਸ ਚੀਜ਼ ਨੂੰ ਆਪਣਾ ਪੱਖ ਜਿਹੜਾ ਤੁਸੀਂ ਰੱਖਣਾ ਹੁੰਦਾ, ਆਪਣਾ ਡਿਫੈਂਸ ਤਿਆਰ ਕਰਨਾ ਹੁੰਦਾ, ਵਧੀਆ ਤਰੀਕੇ ਨਾਲ ਤਿਆਰ ਕਰੋ। ਜੇ ਕੋਈ ਚੀਜ਼ ਆ ਗਲਤੀ, ਜੇ ਤੁਹਾਨੂੰ ਲੱਗਦਾ ਵੀ ਕੋਈ ਰਾਹ ਨਹੀਂ ਹੈਗਾ, ਤਾਂ ਜੇ ਤੁਸੀਂ ਮੰਨ ਕੇ ਗਲਤੀ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਹੋ, ਰਿਗਰੈਟ ਜੇ ਕਰਨਾ ਵੀ ਉਸ ਚੀਜ਼ ਦਾ, ਤਾਂ ਵਧੀਆ ਤਰੀਕੇ ਨਾਲ ਉਹਨਾਂ ਨੂੰ ਪੇਸ਼ਕਾਰੀ ਕਰਦੇ ਹੋ, ਤਾਂ ਯੂਨੀਵਰਸਿਟੀ ਤੁਹਾਡਾ ਨਾਮ ਨਹੀਂ ਕੱਟਦੀ ਹੈਗੀ, ਬਹੁਤ ਘੱਟ ਪੈਨਲਟੀ ਤੁਹਾਡੇ ਤੇ ਲਾਉਂਦੀ ਆ ਤੇ ਤੁਹਾਨੂੰ ਮੌਕਾ ਦਿੱਤਾ ਜਾਂਦਾ, ਠੀਕ ਹੈ। ਗੋਲੀ ਨਹੀਂ ਮਾਰ ਦੇਣਗੇ ਕੋਈ, ਤੁਸੀਂ ਅੱਤਵਾਦੀ ਨਹੀਂ ਹੈਗੇ ਕੋਈ, ਤੁਹਾਨੂੰ ਗਲਤ ਨਹੀਂ ਤੁਸੀਂ ਕੀਤਾ, ਕਿਸੇ ਦੀ ਜਾਨ ਨਹੀਂ ਲਈ ਹੈਗੀ ਤੁਸੀਂ ਬਾਈ। ਸੋ ਸਮਝਿਆ ਕਰੋ ਇਸ ਚੀਜ਼ ਨੂੰ, ਮੈਂ ਇਹੀ ਅਰਜ਼ ਕਰਦਾ ਕਿ ਤੁਸੀਂ ਸਮਝੋਗੇ ਇਸ ਚੀਜ਼ ਨੂੰ। ਤੇ ਵੈਸੇ ਤਾਂ ਦੇਖੋ ਨਕਲ ਮਾਰਨ ਦੀ ਲੋੜ ਨਹੀਂ ਹੈਗੀ, ਠੀਕ ਆ, ਆਪਣੀ ਮਿਹਨਤ ਕਰਕੇ ਬਣਾਇਆ ਕਰੋ ਅਸਾਈਨਮੈਂਟਾਂ, ਠੀਕ ਹੈ। ਜੇ ਨਹੀਂ ਬਣਦੀ ਤਾਂ ਹੀ ਕਿਤੋਂ ਮੁੱਲ ਬਣਵਾਇਆ ਕਰੋ, ਠੀਕ ਹੈ ਬਾਈ। ਤੇ ਜੇ ਮੁੱਲ ਵੀ ਬਣਵਾਉਂਦੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਤੁਸੀਂ ਕਿ ਆਪਣਾ ਉਹ ਕਰਿਆ ਕਰੋ, ਆਪਣਾ ਪੜ੍ਹ ਕੇ ਜਮ੍ਹਾਂ ਕਰਵਾਇਆ ਕਰੋ, ਐਂ ਨਾ ਚੱਕ ਕੇ ਮੂੰਹ ਜਮ੍ਹਾਂ ਕਰਵਾ ਦਿਆ ਕਰੋ ਯਾਰ, ਠੀਕ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਬਾਕੀ ਮੈਂ ਵੀਡੀਓਜ਼ ਪਾਉਂਦਾ ਰਹਿਣਾ ਤੁਹਾਡੇ ਵਾਸਤੇ, ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ ਮੈਂ ਕਹਿ ਕੀ ਰਿਹਾ। ਮੈਂ ਘੱਟ ਸ਼ਬਦਾਂ 'ਚ ਜ਼ਿਆਦਾ ਚੀਜ਼ ਕਹਿਣ ਦੀ ਕੋਸ਼ਿਸ਼ ਕਰਦਾ ਹੁੰਦਾ। ਜੇ ਕੋਈ ਚੀਜ਼ ਸਮਝ ਨਾ ਲੱਗੇ ਨੈੱਟ ਤੇ ਸਰਚ ਕਰ ਲਿਆ ਕਰੋ ਵੀ ਇਹ ਕੀ ਗੱਲ ਕਹੀ ਗਈ ਆ, ਠੀਕ ਹੈ ਜੀ। ਸੋ ਇਹੀ ਕਹਿਣਾ ਸੀਗਾ, ਧਿਆਨ ਰੱਖਿਓ ਸਾਰੇ ਜਾਣੇ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।